ਪਿੰਡ ਰਾਮਪੂਰ ਵਿਖੇ ਪਰਿਵਾਰ ਦੇ ਮੈਂਬਰ ਅਸਮੇਤ ਆਪਣੇ ਘਰ ਵਿੱਚ ਸੁੱਤੇ ਪਏ ਇੱਕ ਵਿਅਕਤੀ ਤੇ ਤੇਜ਼ਾਬ ਸੁੱਟ ਕੇ ਉਸ ਨੂੰ ਗੰਭੀਰ ਜ਼ਖਮੀ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਮਾਮਲੇ ਦੀ ਤਫ਼ਤੀਸ਼ ਕਰੇ ਥਾਣਾ ਬਡਾਲੀਆ ਵਾਲਾ ਸਿੰਘ ਦੇ ਸਹਾਇਕ ਥਾਣੇਦਾਰ ਬਲਵਿੰਦਰ ਸਿੰਘ ਨੇ ਦੱਸਿਆ ਕਿ ਬਲਵਿੰਦਰ ਕੋਰ ਪਾਸੇ ਪਿੰਡ ਰਾਮਪੂਰ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਚ ਦੱਸਿਆ ਕਿ ਉਸ ਦਾ ਪਤੀ ਅਮਨਦੀਪ ਸਿੰਘ ਉਮਰ 42 ਸਾਲ ਪ੍ਰਾਈਵੇਟ ਨੌਕਰੀ ਕਰਦਾ ਹੈ। ਜੋ ਕਿ 24 ਜੁਲਾਈ ਦੀ ਰਾਤ ਨੂੰ ਆਪਣੀਆਂ ਦੋ ਧੀਆਂ ਤੇ ਪਤਨੀ ਸਮੇਤ ਘਰ ਵਿਚਲੇ ਕਮਰੇ ਵਿੱਚ ਸੁੱਤਾ ਪਿਆ ਸੀ ਤਾਂ ਰਾਤ ਨੂੰ ਕਰੀਬ 1 ਵਜੇ ਕਿਸੇ ਨਾਮ ਨੂੰ ਵਿਅਕਤੀ ਵਿਅਕਤੀਆਂ ਨੇ ਉਨਾਂ ਦੀ ਕਮਰੇ ਦੀ ਕੂਲਰ ਵਾਲੀ ਖਿੜਕੀ 'ਚ ਉਸਦੇ ਪਤੀ ਉੱਪਰ ਤੇਜਾਬ ਜਲਣਸ਼ੀਲ ਪਦਾਰਥ ਸੁੱਟ ਦਿੱਤਾ ਜਿਸ ਕਾਰਨ ਉਸਦੇ ਪਤੀ ਦਾ ਮੂੰਹ ਅੱਖਾਂ ਅਤੇ ਸਰੀਰ ਦੇ ਕਈ ਹਿੱਸਿਆਂ ਤੇ ਕਾਫੀ ਜਲਣ ਹੋਣ ਲੱਗ ਪਈ ਤੇ ਉਸਦਾ ਬਿਸਤਰਾ ਅਤੇ ਕੱਪੜੇ ਵੀ ਸੜ ਗਏ ਜਿਸ ਉਪਰੰਤ ਉਸਦੇ ਪਤੀ ਨੂੰ ਸੈਕਟਰ 32 ਹਸਪਤਾਲ ਚੰਡੀਗੜ੍ਹ ਰਿਜਾਇਆ ਗਿਆ ਜਿੱਥੇ ਉਸਦੀ ਹਾਲਤ ਗੰਭੀਰ ਦੇਖਦੇ ਹੋਏ ਡਾਕਟਰਾਂ ਨੇ ਉਸਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਜੇਤੇ ਉਸਦੀ ਹਾਲਤ ਗੰਭੀਰ ਬਣੀ ਹੋਈ ਹੈ ਅਮਨਦੀਪ ਸਿੰਘ ਦੀ ਪਤਨੀ ਦੇ ਬਿਆਨਾਂ ਤੇ ਥਾਣਾ ਬਡਾਲੀ ਆਲਾ ਸਿੰਘ ਵਿਖੇ ਨਾਮਲੂਮ ਵਿਅਕਤੀਆਂ ਵਿਰੁੱਧ 124 1 ਬੀ ਐਨ ਐਸ ਤਹਿਤ ਮੁਕਾਦਮਾ ਦਰਜ ਕਰ ਲਿਆ ਗਿਆ ਸਹਾਇਕ ਥਾਣੇਦਾਰ ਬਲਵਿੰਦਰ ਸਿੰਘ ਨੇ ਦੱਸਿਆ ਕਿ ਪਿੰਡ ਵਾਸੀਆਂ ਅਨੁਸਾਰ ਅਮਨਦੀਪ ਸਿੰਘ ਸ਼ਰੀਫ ਕਿਸਮ ਦਾ ਵਿਅਕਤੀ ਹੈ ਜਿਸ ਦਾ ਕਦੇ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਸੁਣਿਆ

ਯਾਰ ਮਾਝੋਦੀ ਬਦਨੌਸਰੀ ਰਕਬ ਦੀ ਸੀ ਕਿ ਡਾਕਟਰ ਸਾਹਿਬ ਉਹ ਜਿਹੜਾ ਸੀਗਾ ਉਹ ਅਮਰੀਕ ਤੋਂ ਬਿਨਾਂ ਦੇ ਦੇ ਹਸਪਤਲ ਦੱਸਿਆ ਸੀਗਾ ਜਿਹਦੇ ਪਾਸ ਇਨੀ ਉੱਥਾ ਹੋਣੀ ਨਵੰਬਰ ਕੋ ਆਪਣੀ ਨਮੂਨੀਆਂ ਨੂੰ ਆਫਿਸ ਤੇ ਰਾਮਪੁਰ ਮੌਜੂਦ ਸੀਗੀ ਜਿਹਨੇ ਆਪਣਾ ਬਿਆਨ ਤਾਂ ਇਹ ਕਰਾਇਆ ਸੀਗਾ ਕਿ ਉਸਦੇ ਦੋ ਲੜਕੀਆਂ ਤੇ ਇੱਕ ਪਤੀ ਤੇ ਇੱਕ ਘਰ ਚਾਰੋਂ ਮੈਂ ਇਹ ਘਟਨਾ ਦੇ ਅੰਮ੍ਰਿਤ ਪਾਏ ਦੇ ਵਿੱਚ ਸੁੱਤੇ ਸੀਗੇ ਜਿੱਥੇ ਜਗਾ ਤੇ ਉਧਰ ਵਾਲਾ ਸੁੱਤਾ ਲਾਇਆ ਜਾਂਦਾ ਉਹ ਪਿੰਡੋ ਦੀਆਂ ਗੁੱਲੀ ਸੀਗੀ ਤੇ ਉੱਪੋਂ ਵੀ ਕੋਈ ਰਾਤ ਨੂੰ ਇੱਕ ਵਾਰੀ ਆ ਕੇ ਇੱਕੋ ਨਾਮ ਤੋਂ ਮੈਸਤੀ ਦਾ ਬੱਤੀ ਆ ਕੇ ਕੋਈ ਜਦੋਂ ਸੀ ਪਵਾਰਕ ਜਾਂ ਤਲਿਆਵਤ ਹੈ ਪਰ ਸੂਰੇ ਉੱਪਰ ਜੀ ਬਟਾ ਹੈ ਨਾ ਉਹਦੇ ਸਾਰੇ ਕੱਪੜੇ ਜਿਹੜੇ ਸੀ ਉਹ ਜਲ ਗਏ ਸੀ ਤੇ ਪਹਿਲਾਂ ਉਹ ਵੀ ਤੇ ਬਹੁਤ ਗੁੱਸਾ ਵੀ ਲੱਗਦੇ ਅੱਖ ਤੇ ਮੂੰਹ ਤੇ ਸਰੀਰ ਤੇ ਕਾਫੀ ਜ਼ਿਆਦਾ ਜਿਆਦਾ ਸੀਗਾ ਉਹ ਪਹਿਨ ਕਰਕੇ ਜਿਹੜਾ ਪਰਨਪਾਵਰ ਪਹਿਨ ਕਰਕੇ ਵੀ ਉਹ ਜਲ ਗਿਆ ਸੀ ਜਿਵੇਂ ਕਿ ਹੁਣ ਔਲਾਦ ਦੇ ਤੇ ਪੀਣੇ ਦਾਸਲ ਦੇ ਉਹ ਉਹ ਘਰਾਂ ਦੇ ਬਿਆਨ ਤੇ ਜਿਹੜਾ ਹੈਗਾ ਐਫਆਰ ਨੰਬਰ 6825 ਨੂੰ 7 ਤੋਂ 2024 ਜਿਹੜੀ ਐ ਦਰਜ ਕੀਤੀ ਗਈ ਹੈ ਨਾਮ ਤੋਂ ਇਹਦੇ ਖਰਾਬ ਉਹਦਾ ਜਿਹੜਾ ਫਰਦਰ ਇਨਵੈਸਟੀਗੇਸ਼ਨ ਹੈ ਉਹ ਕੀਤੀ ਜਾ ਰਹੀ ਹੈ ਪੂਰੀ ਪ੍ਰਚਲ ਸਾਹਮਣੇ ਕੀ ਕਾਰਨ ਇਹਦਾ ਕੁਝ ਆਇਆ ਉਹਨਾਂ ਨੇ ਦੱਸਿਆ ਕੁਝ ਕਿਉਂ ਹੁੰਦਾ ਉਹਨਾਂ ਨੇ ਹੱਥੇ ਕੁਝ ਨਹੀਂ ਦੱਸਿਆ ਹੈਗਾ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਮਿਲਦੀ ਉਹਨਾਂ ਨੇ ਕਿਸੇ ਨੇ ਦੇਖਿਆ ਹੈਗਾ ਵੀਰ ਜਾਨ ਅਜੇ ਵੀ ਸਮੂਹ ਪੇਟ ਲਾਣੀ ਕਿ ਕੰਮ ਕੀ ਕਰਦਾ ਸੀ ਇਹ ਕੰਮ ਉਹ ਪ੍ਰਾਈਵੇਟ ਨੌਕਰੀ ਕਰਦਾ ਸੀ ਹੋ ਕਿ ਹੁਜੇ ਪ੍ਰਾਣੀ ਰੰਜਿਸ਼ ਕੋਈ ਪੁਰਾਣੀ ਕਮੀ ਨਹੀਂ ਦੱਸਦੀ। ਬਸ ਇਹ ਸਵਾਲ ਤੇ ਦਸਨ ਉਤਾਰਨ ਨੂੰ ਜਿਹੜਾ ਸੁਝਾ ਦਿੱਤੀ ਸੀਗਾ ਬਹੁਤ ਸ਼ੁਕਰੀਤ ਤੇ ਨੀਂਦ ਆਉਂਦੀ ਆ। ਕੋਈ ਕਿਸੇ ਨਾਲ ਕੋਈ ਦਸ਼ਵ ਨਹੀਂ ਹੋ ਰਹਾ। ਹੁਣ ਕਿੱਦਾਂ ਹੁੰਦਾ ਹੈ ਹਾਲ ਚਾਲ ਠੀਕ ਹੈ। ਹਾਲ ਚਾਲ ਡਾਕਟਰ ਹੈਗਾ ਹੁਣ ਬੱਤੀ ਦੇ ਵਿੱਚ ਜਿਹੜੇ ਮੀਡੀਕਲ ਆਉਂਦਾ ਹੈ। ਠੀਕ। ਤੇ ਕੀ ਨਿਕਸਾ ਆਉਂਦਾ ਸੀ ਇਹ ਬਿਆਣੀ ਸਭ ਨੂੰ ਮਿਲਦੀ।